ਸੰਗਤ ਜੀ, ਜਦ ਪੰਜਾਂ ਪਿਆਰਿਆਂ ਦਾ ਹੁਕਮ ਪਾ ਕੇ ਸਤਿਗੁਰੂ ਮਹਾਰਾਜ ਗੜ੍ਹੀ ਛੱਡਣ ਦਾ ਫੈਸਲਾ ਕਰ ਲੈਂਦੇ ਨੇ, ਭਾਈ ਸੰਤ ਸਿੰਘ ਦੇ ਸੀਸ ਤੇ ਕਲਗੀ ਤੋੜਾ ਸਜਾ ਕੇ ਭਾਈ ਧਰਮ ਸਿੰਘ, ਭਾਈ ਦਇਆ ਸਿੰਘ ਤੇ ਭਾਈ ਮਾਨ ਸਿੰਘ ਨੂੰ ਨਾਲ ਲੈ ਕੇ ਅੱਧੀ ਰਾਤ ਨੂੰ ਚਮਕੌਰ ਦੀ ਗੜ੍ਹੀ ਨੂੰ ਛੱਡਣਾ ਕਰ ਦਿੰਦੇ ਨੇ। ਸਤਿਗੁਰੂ ਪਾਤਸ਼ਾਹ ਰਣ ਮੈਦਾਨ ਦੇ ਵਿੱਚ ਦੀ ਲੰਘੀ ਜਾ ਰਹੇ ਨੇ। ਅੱਧੀ ਰਾਤ ਦਾ ਸਮਾਂ ਹੈ, ਪੋਹ ਦੀ ਠੰਡੀ ਰਾਤ, ਸਾਰੇ ਪਾਸੇ ਸੁੰਨ ਹੋਈ ਪਈ ਹੈ। ਸਤਿਗੁਰੂ ਮਹਾਰਾਜ ਰਣ ਮੈਦਾਨੇ ਦੇ ਵਿੱਚ ਲੰਘੀ ਜਾ ਰਹੇ ਨੇ। ਯੋਧਿਆਂ ਦੇ, ਸਿੰਘਾਂ ਦੇ ਸਰੀਰ ਰਸਤੇ ਦੇ ਵਿੱਚ ਆਈ ਜਾ ਰਹੇ ਨੇ ਤੇ ਸਤਿਗੁਰੂ ਮਹਾਰਾਜ ਵਰ ਦਿੰਦੇ ਜਾ ਰਹੇ ਨੇ, ਇਹ ਮੇਰਾ ਪੰਜ ਹਜ਼ਾਰੀ ਸਿੱਖ ਹੈ, ਇਹ ਮੇਰਾ ਦਸ ਹਜ਼ਾਰੀ ਹੈ, ਇਹ ਮੇਰਾ ਪੰਜਾਹ ਹਜ਼ਾਰੀ ਹੈ। ਇਸ ਤਰ੍ਹਾਂ ਕਰਦੇ ਜਾ ਰਹੇ ਨੇ ਤੇ ਭਾਈ ਦਇਆ ਸਿੰਘ ਪਿੱਛੋਂ ਆਵਾਜ਼ ਮਾਰ ਦਿੰਦੇ ਨੇ, ਸਤਿਗੁਰੂ ਇਹ ਕੀ ਬਚਨ ਕਰਦੇ ਜਾ ਰਹੇ ਹੋ? ਸਤਿਗੁਰੂ ਮਹਾਰਾਜ ਫਰਮਾਉਣ ਲੱਗੇ, ਦਇਆ ਸਿਆਂ, ਇਹ ਇਹਨਾਂ ਦੇ ਤਗਮੇ ਆ ਭਾਈ, ਇਹ ਸਿੰਘ ਜੂਝਦੇ ਨੇ, ਕਿਸੇ ਨੇ ਦਸ ਹਜ਼ਾਰ ਵੈਰੀ ਨੂੰ ਮਾਰਿਆ ਹੈ, ਕਿਸੇ ਨੇ ਵੀਹ ਹਜ਼ਾਰ ਨਾਲ ਸਾਹਮਣਾ ਕੀਤਾ ਹੈ, ਇਹ ਇਹਨਾਂ ਦੇ ਤਗਮੇ ਨੇ, ਮੇਰੇ ਜਾਨਾਂ ਤੋਂ ਪਿਆਰੇ ਸਿੰਘ। ਇਸ ਤਰ੍ਹਾਂ ਗੱਲਾਂ ਕਰਦੇ ਜਾ ਰਹੇ ਨੇ ਤੇ ਸਾਹਮਣੇ ਕੀ ਹੋਇਆ, ਬਾਬਾ ਅਜੀਤ ਸਿੰਘ ਦਾ ਸਰੀਰ ਆ ਜਾਂਦਾ ਹੈ। ਸਤਿਗੁਰੂ ਮਹਾਰਾਜ ਦੋ ਪਲ ਰੁਕਦੇ ਨੇ ਤੇ ਕੁਝ ਦੂਰੀ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਦਾ ਸੀਸ ਸਰੀਰ ਪਿਆ ਹੋਇਆ ਹੈ। ਭਾਈ ਦਇਆ ਸਿੰਘ ਰੁਕ ਜਾਂਦੇ ਨੇ ਤੇ ਬਾਬਾ ਅਜੀਤ ਸਿੰਘ ਬਾਬਾ ਜੁਝਾਰ ਸਿੰਘ ਦੇ ਵੱਲ ਤੱਕਦੇ ਨੇ, ਬੈਠ ਜਾਂਦੇ ਨੇ। ਬਾਬਾ ਜੁਝਾਰ ਸਿੰਘ ਦਾ ਸੀਸ ਚੱਕ ਕੇ ਆਪਣੀ ਬੁੱਕਲ ਦੇ ਵਿੱਚ ਰੱਖ ਲੈਂਦੇ ਨੇ। ਸਤਿਗੁਰੂ ਮਹਾਰਾਜ ਬਾਬਾ ਅਜੀਤ ਸਿੰਘ ਦੇ ਕੋਲ ਖੜੋਂਦੇ ਨੇ, ਦੋ ਪਲ ਰੁਕ ਕੇ ਨਿਹਾਰਦੇ ਨੇ, ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਉੱਪਰ ਵੱਲ ਵੇਖ ਕੇ ਤੇ ਬਾਬਾ ਅਜੀਤ ਸਿੰਘ ਦੇ ਸੀਸ ਤੇ ਹੱਥ ਫੇਰਨਾ ਕਰਕੇ ਅੱਗੇ ਵੱਲ ਨੂੰ ਚੱਲ ਪੈਂਦੇ ਨੇ। ਤੇ ਭਾਈ ਦਇਆ ਸਿੰਘ ਪਿੱਛੋਂ ਮਹਾਰਾਜ ਨੂੰ ਆਵਾਜ਼ ਮਾਰ ਦਿੰਦਾ ਹੈ, ਸਤਿਗੁਰੂ ਪਾਤਸ਼ਾਹ, ਇਹ ਮੂੰਹ ਫੇਰ ਕੇ ਤੁਸੀਂ ਕਿੱਧਰ ਜਾਈ ਜਾ ਰਹੇ ਹੋ? ਬੜੀਆਂ ਦਰਦਮਈ ਸਤਰਾਂ ਕਿਸੇ ਕਵੀ ਨੇ ਇੱਥੇ ਲਿਖੀਆਂ ਨੇ। ਕੀ ਆਖ ਰਿਹਾ ਹੈ ਕਵੀ? ਭਾਈ ਦਇਆ ਸਿੰਘ ਦੇ ਬੋਲ ਨੇ, ਲਾਸ਼ ਪੁੱਤ ਦੀ ਪੈਰਾਂ 'ਚ ਜਦੋਂ ਆਈ, ਲੰਘ ਗਇਓ ਸੀਸ ਚੁੰਮ ਕੇ ਸਾਈਂ ਮੇਰਿਆ। ਲਾਸ਼ ਪੁੱਤ ਦੀ ਪੈਰਾਂ 'ਚ ਜਦੋਂ ਆਈ, ਲੰਘ ਗਇਓ ਸੀਸ ਚੁੰਮ ਕੇ। ਪਾ ਕੇ ਗੱਜ ਦੋ ਕਫਨ ਦਾ ਟੋਟਾ, ਕੱਜ ਜਾਂਦੋਂ ਲਾਸ਼ ਪੁੱਤ ਦੀ ਓਏ ਮਿਹਰਾਂ ਵਾਲਿਆ, ਕੱਜ ਜਾਂਦੋਂ ਲਾਸ਼ ਪੁੱਤ ਦੀ। ਸਤਿਗੁਰੂ ਪਾਤਸ਼ਾਹ, ਕਮ ਸੇ ਕਮ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਆਪਣੇ ਗਲ ਦੇ ਵਿੱਚ ਪਏ ਹੋਏ ਕੱਪੜੇ ਦੇ ਨਾਲ, ਹਜੂਰੀਏ ਦੇ ਨਾਲ ਇਹਨਾਂ ਨੂੰ ਕੱਜ ਦਈਏ। ਅੱਧਾ ਅੱਧਾ ਹਜੂਰੀਆ ਦੋਨਾਂ ਸਰੀਰਾਂ ਤੇ ਪਾ ਜਾਈਏ। ਸਤਿਗੁਰੂ ਮਹਾਰਾਜ ਫਰਮਾਉਣ ਲੱਗੇ, ਦਇਆ ਸਿਆਂ, ਇਹ ਰਣ ਮੈਦਾਨ ਦੇ ਵਿੱਚ ਪਤਾ ਨਹੀਂ ਕਿੰਨੇ ਅਜੀਤ ਪਏ ਨੇ, ਕਿੰਨੇ ਜੁਝਾਰ ਪਏ ਨੇ, ਕਿਸ ਕਿਸ ਦਾ ਸਰੀਰ ਕੱਜੇਗਾ? ਜੇ ਇੰਨਾ ਕੱਪੜਾ ਤੇਰੇ ਕੋਲ ਹੈ ਤਾਂ ਸਾਰਿਆਂ ਦਾ ਸਰੀਰ ਕੱਜ ਦੇ, ਤੇ ਨਹੀਂ ਤਾਂ ਅੱਗੇ ਚੱਲ। ਕੱਲ੍ਹ ਨੂੰ ਮੈਂ ਇਹ ਨਹੀਂ ਸੁਣਨਾ ਕਿ ਕਲਗੀਆਂ ਵਾਲੇ ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ, ਇਹ ਨਹੀਂ ਸੁਣਨਾ ਮੈਂ। ਚੱਲ ਅੱਗੇ ਚੱਲੀਏ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਸਤਿਗੁਰਾਂ ਦੇ ਪਿੱਛੇ ਚੱਲਦੇ ਜਾ ਰਹੇ ਨੇ। ਅੱਗੇ ਜਾ ਕੇ ਸਤਿਗੁਰਾਂ ਨੇ ਫਰਮਾਇਆ, ਦਇਆ ਸਿਆਂ, ਇਕੱਠੇ ਜਾਣਾ ਠੀਕ ਨਹੀਂ ਹੈ। ਇਸ ਤਰ੍ਹਾਂ ਕਰਨਾ, ਤੁਸੀਂ ਮੈਨੂੰ ਤਾਰੇ ਦੀ ਸੇਧ ਤੇ ਅੱਗੇ ਜਾ ਕੇ ਮਿਲਣਾ। ਵੱਖਰੋ ਵੱਖਰੇ ਇੱਥੋਂ ਹੋ ਜਾਂਦੇ ਨੇ। ਸਤਿਗੁਰੂ ਮਹਾਰਾਜ ਅੱਗੇ ਚਾਲੇ ਪਾ ਦਿੰਦੇ ਨੇ। ਜਾਈ ਜਾ ਰਹੇ ਨੇ। ਜੰਗਲ ਬੀਆਬਾਨ ਦਾ ਰਸਤਾ ਹੈ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਹੁੰਚ ਜਾਂਦੇ ਨੇ। ਸਤਿਗੁਰੂ ਮਹਾਰਾਜ ਨੰਗੇ ਚਰਨ ਨੇ, ਟੁਰੇ ਜਾ ਰਹੇ ਨੇ। ਕੰਡਿਆਲੀ ਪਥਰੀਲੀ ਧਰਤੀ ਹੈ, ਜ਼ਖਮੀ ਹੋਏ ਪਏ ਨੇ ਪੈਰ। ਪਹੁੰਚ ਜਾਂਦੇ ਨੇ ਜੰਗਲ ਦੇ ਵਿਚਕਾਰ ਇੱਕ ਪੁਰਾਣਾ ਖੂਹ ਹੈ। ਸਤਿਗੁਰੂ ਮਹਾਰਾਜ ਉਸ ਖੂਹ ਤੇ ਪਹੁੰਚਦੇ ਨੇ।
ਖੂਹ ਦੀ ਟਿੰਡ ਖੋਲ੍ਹੀ ਅਤੇ ਸਰ੍ਹਾਣੇ ਰੱਖ ਕੇ ਆਰਾਮ ਅਵਸਥਾ ਦੇ ਵਿੱਚ ਲੇਟ ਜਾਂਦੇ ਨੇ। ਸਮਾਂ ਬਤੀਤ ਹੁੰਦਾ ਜਾ ਰਿਹਾ ਹੈ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਮਾਨ ਸਿੰਘ ਵੀ ਇੱਥੇ ਆ ਸਤਿਗੁਰਾਂ ਨੂੰ ਖੋਜਦੇ ਖੋਜਦੇ ਮਿਲਦੇ ਨੇ। ਦੇਖਦੇ ਨੇ ਸਤਿਗੁਰਾਂ ਦੇ ਪੈਰ ਜ਼ਖਮੀ ਹੋਏ ਪਏ ਨੇ, ਖੂਨ ਰਿਸ ਰਿਹਾ ਹੈ ਤੇ ਆ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠ ਜਾਂਦੇ ਨੇ। ਅੱਖਾਂ ਨਮ ਹੋਈਆਂ ਪਈਆਂ ਨੇ ਭਾਈ ਦਇਆ ਸਿੰਘ ਦੀਆਂ। ਅੱਜ ਮਖਲੀ ਮਖਮਲੀ ਸੇਜਾਂ ਤੇ ਸੌਣ ਵਾਲਾ ਕੰਡਿਆਂ ਦੀ ਸੇਜ ਵਿਛਾਈ ਪਿਆ ਹੈ। ਜੋ ਮਖਮਲਾਂ ਤੇ ਟੁਰਨ ਵਾਲੇ ਚਰਨ ਅੱਜ ਕੰਡਿਆਂ ਦੇ ਨਾਲ ਵਿੰਨ੍ਹੇ ਪਏ ਨੇ। ਇਹ ਸੋਚਦਿਆਂ ਅੱਖਾਂ ਦੇ ਵਿੱਚੋਂ ਨੀਰ ਵਗ ਪੈਂਦਾ ਤੇ ਸਤਿਗੁਰਾਂ ਦੇ ਚਰਨਾਂ ਦੇ ਉੱਤੇ ਜਦ ਇੱਕ ਹੰਝੂ ਡਿੱਗ ਪੈਂਦਾ ਹੈ ਤੇ ਸਤਿਗੁਰੂ ਪਾਤਸ਼ਾਹ ਅੱਖਾਂ ਖੋਲ੍ਹ ਕੇ ਦੇਖਦੇ, ਝੱਟ ਤਲਵਾਰ ਦੇ ਮੁੱਠੇ ਤੇ ਹੱਥ ਚਲਾ ਜਾਂਦਾ ਹੈ। ਦੇਖਿਆ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਖੜ੍ਹੇ ਹੋਏ ਨੇ। ਦਇਆ ਸਿੰਘ ਆ ਗਏ ਹੋ? ਹਾਂ ਸਤਿਗੁਰੂ ਪਾਤਸ਼ਾਹ। ਉੱਠ ਕੇ ਬੈਠ ਜਾਂਦੇ ਨੇ ਸਤਿਗੁਰੂ ਮਹਾਰਾਜ। ਦੇਖਿਆ ਸ਼ਾਮਾਂ ਪੈ ਰਹੀਆਂ ਨੇ। ਦਇਆ ਸਿਆਂ, ਨਿਤਨੇਮ ਦਾ ਸਮਾਂ ਹੋ ਗਿਆ ਹੈ ਭਾਈ, ਨਿਤਨੇਮ ਕਰ ਲਈਏ, ਰਹਿਰਾਸ ਦਾ ਜਾਪ ਕਰਨ ਦਾ ਸਮਾਂ ਹੋ ਗਿਆ ਹੈ, ਚਲੋ ਰਹਿਰਾਸ ਦਾ ਜਾਪ ਕਰੀਏ। ਭਾਈ ਦਇਆ ਸਿੰਘ ਰਹਿਰਾਸ ਦਾ ਜਾਪ ਸ਼ੁਰੂ ਕਰਨ ਲੱਗਦਾ ਹੈ। ਜਾਪ ਕਰੀ ਜਾ ਰਿਹਾ ਹੈ ਤੇ ਜਦ ਪਾਠ ਚੌਪਈ ਤੇ ਆਉਂਦਾ ਹੈ ਤੇ ਤੁਕਾਂ ਉਚਾਰਨ ਕਰਦਾ ਹੈ, ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਿਤਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੇ ਮੋਹਿ ਬਚਾਵੋ, ਸੁਖੀ ਬਸੈ ਮੋਰੋ ਪਰਵਾਰਾ। ਜਦ ਇੱਥੇ ਪਾਠ ਆਉਂਦਾ ਹੈ ਤਾਂ ਸਤਿਗੁਰੂ ਪਾਤਸ਼ਾਹ ਅਚਾਨਕ ਬੋਲਣ ਲੱਗ ਜਾਂਦੇ ਨੇ, ਸੁਖੀ ਬਸੈ ਮੋਰੋ ਪਰਵਾਰਾ, ਸੁਖੀ ਬਸੈ ਮੋਰੋ ਪਰਵਾਰਾ, ਸੁਖੀ ਬਸੈ ਮੋਰੋ ਪਰਵਾਰਾ, ਸੁਖੀ ਬਸੈ ਮੋਰੋ ਪਰਵਾਰਾ। ਇਹ ਤੁਕਾਂ ਉਚਾਰਨ ਕਰੀ ਜਾ ਰਹੇ ਨੇ ਬਾਰ-ਬਾਰ। ਭਾਈ ਦਇਆ ਸਿੰਘ ਦੇ ਨੇਤਰਾਂ ਦੇ ਵਿੱਚ ਜਲ। ਆਖਣ ਲੱਗੇ, ਸਤਿਗੁਰੂ ਕਿਹੜੇ ਪਰਿਵਾਰ ਦੀਆਂ ਸੁੱਖਾਂ ਮੰਗੀ ਜਾ ਰਿਹਾ ਹੈ? ਦੋ ਸਾਹਿਬਜ਼ਾਦੇ ਤਾਂ ਹੱਥੀਂ ਜੰਗ ਦੇ ਵਿੱਚ ਸ਼ਹੀਦ ਕਰਵਾ ਆਇਆ ਹੈ, ਦੋਵਾਂ ਦਾ ਪਤਾ ਨਹੀਂ ਕਿੱਥੇ ਨੇ। ਮਾਤਾ ਗੁਜਰ ਕੌਰ ਪਤਾ ਨਹੀਂ ਕਿਹੜੇ ਪਾਸੇ ਚਲੀ ਗਈ ਹੈ, ਪਤਾ ਨਹੀਂ ਇਸ ਦੁਨੀਆ ਤੇ ਹੈ ਵੀ ਨੇ ਕਿ ਨਹੀਂ। ਮਾਤਾਵਾਂ ਦਾ ਪਤਾ ਨਹੀਂ ਕਿੱਥੇ ਨੇ, ਤੂੰ ਕਿਹੜੇ ਪਰਿਵਾਰ ਦੀ ਸੁੱਖ ਮੰਗੀ ਜਾ ਰਿਹਾ ਹੈ?
ਸਤਿਗੁਰੂ ਮਹਾਰਾਜ ਨੇ ਨੇਤਰ ਖੋਲੇ ਤੇ ਭਾਈ ਦਇਆ ਸਿੰਘ ਵੱਲ ਵੇਖ ਕੇ ਮੁਸਕਰਾ ਪਏ। ਦਇਆ ਸਿਆਂ, ਤੈਨੂੰ ਹਜੇ ਸਮਝ ਨਹੀਂ ਆਈ ਭਾਈ। ਸਤਿਗੁਰੂ ਮਹਾਰਾਜ ਭਾਈ ਦਇਆ ਸਿੰਘ ਦੇ ਦਾੜੇ ਦੇ ਉੱਤੇ ਲੱਗੇ ਤਿਨਕੇ ਸਾਫ਼ ਕਰਨ ਲਈ ਕਰਨ ਲੱਗ ਜਾਂਦੇ ਨੇ, ਮੁਖ ਤੇ ਹੱਥ ਫੇਰਨ ਲੱਗ ਜਾਂਦੇ ਨੇ। ਜੰਗਲੀ ਰਸਤਾ ਹੈ, ਜੰਗਲੀ ਰਸਤੇ ਦੇ ਵਿੱਚ ਤੁਰਦਿਆਂ ਤੁਰਦਿਆਂ ਭਾਈ ਦਇਆ ਸਿੰਘ ਦੇ ਦਾੜੇ ਦੇ ਵਿੱਚ ਝਾੜੀਆਂ ਦੇ ਤਿਨਕੇ ਫਸੇ ਪਏ ਨੇ। ਸਤਿਗੁਰੂ ਮਹਾਰਾਜ ਨਾਲੇ ਸਾਫ਼ ਕਰ ਰਹੇ ਨੇ ਤੇ ਨਾਲੇ ਦੁਲਾਰ ਕਰ ਰਹੇ ਨੇ ਭਾਈ ਦਇਆ ਸਿੰਘ ਨੂੰ। ਦਇਆ ਸਿਆਂ, ਸੁਖੀ ਵਸੈ ਮੋਰੋ ਪਰਵਾਰਾ, ਇਹ ਪੰਥ ਖਾਲਸਾ ਮੇਰਾ ਪਰਿਵਾਰ ਹੈ। ਇਸ ਪਰਿਵਾਰ ਦੀ ਮੈਂ ਸੁੱਖ ਮੰਗਦਾ ਹਾਂ, ਇਸ ਪਰਿਵਾਰ ਦੀ ਸੁੱਖ ਮੰਗਦਾ ਹਾਂ। ਮੇਰਾ ਪਰਿਵਾਰ ਜਿਹੜਾ ਤੂੰ ਕਹਿ ਰਿਹਾ ਹੈ ਉਹ ਮੇਰਾ ਅਸਲੀ ਪਰਿਵਾਰ ਨਹੀਂ, ਮੇਰਾ ਪਰਿਵਾਰ ਇਹ ਪੰਥ ਖਾਲਸਾ ਹੈ। ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਪਾਤਸ਼ਾਹ ਇਹ ਉਚਾਰਨ ਕਰਕੇ ਦਇਆ ਸਿੰਘ ਦੇ ਨਾਲ ਦੁਲਾਰ ਕਰ ਰਹੇ ਨੇ। ਸੁਖੀ ਵਸੇ, ਸੁਖੀ ਵਸੇ ਮੇਰਾ ਪੰਥ ਖਾਲਸਾ, ਸੁਖੀ ਵਸੇ, ਸੁਖੀ ਵਸੇ, ਸੁਖੀ ਵਸੇ ਮੇਰਾ ਪੰਥ ਖਾਲਸਾ, ਸੁਖੀ ਵਸੇ।